ॐ मध्ये सुधांसी नासंकाप्रबन्धपुष्टापि देवी सकामी नमः। दिवानुपराय नमामि। ॐ श्री बगलायै नमो नमः। ॐ पूर्णमिदः पूर्णमिदः पूर्णस्य पूर्णमादाय पूर्णमेवावशिष्यते। ॐ पूर्णादपि प्राप्त पूर्ण पूर्ण। ॐ सर्वं वै परिपूर्णं स्वाहा। ॐ सर्वं वै परिपूर्णं स्वाहा। ॐ सर्वं वै परिपूर्णं स्वाहा। ॐ सर्वं वै परिपूर्णं स्वाहा।
ਬਾਲ ਦਿਓ। ਚਲੋ ਜੀ। ਜੂ ਬਗਲਾ ਮਈਆ, ਜੈਕਾਰਾ ਬਗਲਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਦਸਾਂ ਮਹਾਂ ਵਿਦਿਆ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਰ ਦਿਓ। ਚਲੋ, ਚਲੋ ਜੀ। ਬਾਕੀ ਵੀ ਦੇਖੋ ਕਿ ਨਾਲ ਰੱਖੋ, ਕਿਤੇ ਐਨ ਨੂੰ ਉਲਟ ਨਾ ਜਾਵੇ ਸਾਰਾ ਕੇਕ। ਇੱਥੇ ਥਾਲ ਰੱਖੋ। ਉੱਪਰਲਾ ਚੱਕ ਲਓ ਵੀ, ਥਾਲ 'ਚ ਰੱਖ ਲਓ। ਥਾਲ ਲਿਆਓ ਉੱਥੋਂ ਇੱਕ ਨਵਾਂ। ਫੋਟੋ ਨਾ ਡਿੱਗ ਜਾ ਥੱਲੇ ਨੂੰ, ਉਹ ਗਰਮੀਆਂ ਟੇਢਾ ਹੋ ਗਿਆ।
ਮੈਲਟ ਹੁੰਦਾ ਪਿਆ ਨਾ। ਉੱਪਰਲਾ, ਉੱਪਰਲਾ ਚੱਕ।
ॐ विनाशाय ह्रीं ॐ फट् स्वाहा। ॐ ह्रीं बगलामुखी सर्वदुष्टानां वाचं संपदं सर्वे विनाशाय। ह्रीं ॐ फट् स्वाहा। ॐ विनाशाय। ह्रीं ॐ फट् स्वाहा।
ਹਰੀ ਓਮ ਫਟ ਸਵਾਹਾ।
ਸਰ, ਕੀ ਪ੍ਰੋਗਰਾਮ ਕੀ ਹੈਗਾ ਇੱਥੇ ਅੱਜ ਹੈਗਾ?
ਭਗਵਤੀ ਮਾਂ ਬਗਲਾ ਦੀ ਜਯੰਤੀ ਦੇ ਉਪਲਕਸ਼ ਦੇ ਵਿੱਚ ਅੱਜ ਬਹੁਤ ਵੱਡੇ ਭੰਡਾਰੇ ਦਾ ਔਰ ਹਵਨ ਦਾ ਆਯੋਜਨ ਕੀਤਾ ਗਿਆ, ਠੀਕ ਹੈ ਜੀ। ਤੋ ਮੈਂ ਮਾਂ ਬਗਲਾ ਦੇ ਇਸ ਜਯੰਤੀ ਸਮਾਰੋਹ ਦੇ ਉਪਲਕਸ਼ ਦੇ ਵਿੱਚ ਸਮਸਤ ਵਿਸ਼ਵ ਨੂੰ ਮੰਗਲ ਕਾਮਨਾਵਾਂ ਕਰਦਾ ਤੇ ਆਸ਼ੀਰਵਾਦ ਦਿੰਦਾ।
ਕਿੰਨੀਆਂ ਮੂਰਤੀਆਂ ਦੀ ਸਥਾਪਨਾ ਇੱਥੇ ਕੀਤੀ ਗਈ ਹੈ?
ਇਸ ਮ੍ਰਿਤੁੰਜੇ ਮਹਾਦੇਵ ਦਸ਼ ਮਹਾਵਿਦਿਆ ਮੰਦਿਰ ਦੇ ਵਿੱਚ ਦਸੇ ਦੇਵੀਆਂ ਦੀ ਸਥਾਪਨਾ, ਮਾਂ ਕਾਲੀ ਤੋਂ ਲੈ ਕੇ ਮਾਂ ਲਕਸ਼ਮੀ ਤੱਕ ਦਸੇ ਮਹਾਵਿਦਿਆਵਾਂ ਦੀ ਸਥਾਪਨਾ ਕੀਤੀ ਗਈ ਆ। ਮ੍ਰਿਤੁੰਜੇ ਮਹਾਦੇਵ ਦੀ ਸਥਾਪਨਾ ਆ, ਜਿਹੜੇ ਮ੍ਰਿਤੁੰਜੇ ਰੂਪ ਦੇ ਵਿੱਚ ਭਗਵਾਨ ਸ਼ਿਵ ਜਿਹੜੇ ਵਿਰਾਜਮਾਨ ਹੈ ਇਸ ਮੰਦਿਰ ਦੇ ਵਿੱਚ, ਠੀਕ ਹੈ ਜੀ।
ਜਿਹੜੇ ਭਗਤ ਜਨ ਹਾਲੇ ਤੱਕ ਨਹੀਂ ਇੱਥੇ ਪਹੁੰਚ ਪਾਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਕਿ ਉਹਨਾਂ ਨੂੰ ਦਸੀ ਮਹਾਵਿਦਿਆਵਾਂ ਦੇ ਦਰਸ਼ਨ ਲਈ, ਉਹਨਾਂ ਦਾ ਆਸ਼ੀਰਵਾਦ ਲਈ ਉਹ ਮੰਦਿਰ ਆਉਣ, ਮਾਂ ਦਾ ਆਸ਼ੀਰਵਾਦ ਲੈਣ। ਦਸੇ ਸਰੂਪਾਂ ਦੇ ਵਿੱਚ ਮਾਂ ਵਿਰਾਜਮਾਨ ਹੈ ਮੰਦਿਰ।
ਇਹ ਮੰਦਿਰ ਦੀ ਸਥਾਪਨਾ ਕਦੋਂ ਹੋਈ ਤੇ ਕਿਹੜੀ ਜਗ੍ਹਾ ਤੇ ਹੈਗਾ?
ਮੰਦਿਰ ਦੀ ਸਥਾਪਨਾ ਨੂੰ 2 ਸਾਲ ਤੋਂ ਜ਼ਿਆਦਾ ਹੋ ਗਏ ਆ। ਇਹ ਦੂਸਰੀ ਜਯੰਤੀ ਹੈ ਜਿਹੜੀ ਅਸੀਂ ਮਾਂ ਦੀ ਮਨਾ ਰਹੇ ਹਾਂ ਔਰ ਦੇਵੀਆਂ ਦੀ ਪੂਜਾ ਕਰ ਰਹੇ ਹਾਂ, ਦਸੇ ਦੇਵੀਆਂ ਦੀ। ਇਹ 2 ਸਾਲ ਤੋਂ ਜ਼ਿਆਦਾ ਹੋ ਗਿਆ।
ਕਿਹੜੀ ਜਗ੍ਹਾ ਤੇ ਹੈ?
ਇਹ ਇਸਲਾਮਾਬਾਦ ਹੈ, ਅਜੀਤ ਨਗਰ, ਹੁਸ਼ਿਆਰਪੁਰ ਦੇ ਵਿੱਚ ਹੈ।
ਇੱਥੇ ਪਹੁੰਚਣਾ ਹੋਵੇ ਤਾਂ ਕਿਹੜਾ ਰਸਤਾ ਜਿਹੜਾ ਹੈਗਾ ਵਾ ਠੀਕ ਰਹੇਗਾ?
Hoshiarpur bus stand railway station ਤੋਂ ਇਸਲਾਮਾਬਾਦ ਬੜੀ ਆਸਾਨੀ ਨਾਲ ਟੈਂਪੂ ਦੇ ਨਾਲ ਜਾਂ ਕਿਸੇ ਵੀ ਤਰ੍ਹਾਂ ਨਾਲ ਆਟੋ ਨਾਲ ਪੁੱਜਿਆ ਜਾ ਸਕਦਾ।